ਹੁਣ ਮੈਂ ਇਹ ਵਾਲਾ ਰਿਸੀਵਰ ਫੋਨ ਤੇ ਲਾਉਣ ਲੱਗਾ, ਨਾਲੇ ਵੇਖਾਂਗੇ ਕਿੰਨੀ ਕੁ ਆਵਾਜ਼ ਦਾ ਫਰਕ ਪੈਂਦਾ। ਰੁਕੋ। ਲਓ ਜੀ, ਆਹ ਜਿਹੜੀ ਹੁਣ ਆਵਾਜ਼ ਆਪਣੀ ਆ ਰਹੀ ਹੈ D J I mic mini ਚੋਂ ਆ ਰਹੀ ਹੈ, ਤੇ ਫਰਕ ਪਤਾ ਨਹੀਂ ਕਿੰਨਾ ਕੁ ਪਏਗਾ, ਮੈਂ ਵੀ ਬਾਅਦ ਚ ਸੁਣਨੀ ਆ ਅਜੇ। ਕਈ ਮੇਰੇ ਵੀਰ ਭੈਣ ਭਰਾਵਾਂ ਦੇ ਮਨ ਚ ਆਉਂਦਾ ਕਿ ਜੇਕਰ ਮੈਂ ਅੱਜ ਵੀਡੀਓ ਬਣਾਉਣੀ ਹੈ ਤੇ ਮੇਰੇ ਕੋਲ ਵੱਡਾ ਕੈਮਰਾ ਜਾਂ ਵੱਡਾ ਮੋਬਾਈਲ ਹੋਣਾ ਚਾਹੀਦਾ ਤੇ ਜਾਂ ਮੇਰੇ ਕੋਲ ਚੰਗੀ ਕੁਆਲਿਟੀ ਦੇ ਮਾਈਕ ਹੋਣੇ ਚਾਹੀਦੇ ਨੇ, ਲਾਈਟਾਂ ਲੂਟਾਂ ਲੱਗੀਆਂ ਹੋਣੀਆਂ ਚਾਹੀਦੀਆਂ। ਇਹ ਬਿਲਕੁਲ ਸਹੀ ਗੱਲ ਹੈ ਕਿ ਹਰੇਕ ਚੀਜ਼ ਦੇ ਵਿੱਚ ਕੁਆਲਿਟੀ ਚਾਹੀਦੀ ਹੈ, ਪਰ ਪਹਿਲਾਂ ਤੁਸੀਂ ਪਤਾ ਲਾ ਲਓ ਕਿ ਤੁਸੀਂ ਕਿਸ ਵਿਸ਼ੇ ਤੇ ਵੀਡੀਓ ਬਣਾ ਸਕਦੇ ਹੋ, ਲੋਕਾਂ ਨੂੰ ਪਸੰਦ ਆ ਰਹੀ ਹੈ ਜਾਂ ਨਹੀਂ ਆ ਰਹੀ। ਜਾਂ ਮੋਟੇ ਸ਼ਬਦਾਂ 'ਚ ਮੈਂ ਮਾਫੀ ਮੰਗ ਕੇ ਇਹ ਕਹਿ ਲਵਾਂ ਕਿ ਤੁਸੀਂ ਪਹਿਲਾਂ ਇਹ ਚੀਜ਼ ਦਾ ਪਤਾ ਲਾ ਲਓ ਕਿ ਤੁਸੀਂ ਸੋਸ਼ਲ ਮੀਡੀਆ ਦੇ ਲਈ ਬਣੇ ਹੋ ਜਾਂ ਨਹੀਂ। ਉਹਦਾ ਪਤਾ ਕਿਵੇਂ ਲੱਗੇਗਾ? ਤੁਸੀਂ ਘੱਟੋ ਘੱਟ ਦਸ ਤੋਂ ਪੰਦਰਾਂ ਵੀਡੀਓ ਬਣਾਓ, ਜਿਵੇਂ ਦਾ ਤੁਸੀਂ ਕੰਟੈਂਟ ਕ੍ਰੀਏਟ ਕਰਨਾ ਚਾਹੁੰਦੇ ਹੋ ਕਿ ਐਵੇਂ ਦਾ ਮੇਰਾ ਚੈਨਲ ਹੋਵੇ, ਉੱਦਾਂ ਦਾ ਤੁਸੀਂ ਕਰ ਲਓ। ਜਿਵੇਂ ਦਾ ਤੁਹਾਡੇ ਕੋਲ ਸਮਾਰਟਫੋਨ ਹੈ, ਜਿਵੇਂ ਦੀ ਲਾਈਟਿੰਗ ਹੈ, ਤਾਂ ਤੁਹਾਡਾ ਉਹ ਕੰਟੈਂਟ ਲੋਕੀ ਦੱਸ ਦੇਣਗੇ ਕਿ ਹਾਂ ਭਾਈ ਇਹ ਠੀਕ ਹੈ, ਤੂੰ ਹੋਰ ਬਣਾ। ਫਿਰ ਤੁਸੀਂ ਹੌਲੀ ਹੌਲੀ ਉਹਨਾਂ ਚੀਜ਼ਾਂ ਤੇ ਇਨਵੈਸਟ ਕਰਨਾ। ਸਭ ਤੋਂ ਪਹਿਲਾਂ ਕਿਹੜੀ ਚੀਜ਼ ਤੁਹਾਨੂੰ ਚਾਹੀਦੀ। ਆਉਣ ਵਾਲੇ ਇੱਕ ਦੋ ਦਿਨਾਂ ਦੇ ਵਿੱਚ ਮੈਂ ਇਸ ਵਿਸ਼ੇ ਤੇ ਹੋਰ ਡਿਟੇਲ ਦੇ ਵਿੱਚ ਵੀਡੀਓ ਬਣਾਵਾਂਗਾ ਕਿ ਆਪਾਂ ਨਵਾਂ YouTube channel ਦੋ ਹਜ਼ਾਰ ਪੱਚੀ ਦੇ ਵਿੱਚ ਕਿਵੇਂ ਸ਼ੁਰੂ ਕਰ ਸਕਦੇ ਹਾਂ। ਲੇਕਿਨ ਅੱਜ ਗੱਲ ਕਰਾਂਗੇ ਕਿ ਮਾਈਕ ਕਿਹੜੀ ਕੰਪਨੀ ਦੇ ਤੇ ਕਿਵੇਂ ਦੇ ਚਾਹੀਦੇ ਨੇ, ਉਹਦੇ ਬਾਰੇ ਮੈਂ ਆਪਣਾ ਥੋੜ੍ਹਾ ਜਿਹਾ ਤਜਰਬਾ ਤੁਹਾਡੇ ਨਾਲ ਸਾਂਝਾ ਕਰ ਲੈਣਾ। ਰੱਬ ਭਲੀ ਕਰੇ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਆਪਣੀ ਵੀਡੀਓ ਐਜੂਕੇਸ਼ਨਲ ਘੱਟ ਲੇਕਿਨ ਇਨਫੋਰਮੇਟਿਵ ਜ਼ਿਆਦਾ ਹੋਏਗੀ, ਖਾਸ ਕਰਕੇ ਉਹਨਾਂ ਵੀਰ ਭੈਣ ਭਰਾਵਾਂ ਲਈ ਜਿਹੜੇ ਸੋਸ਼ਲ ਮੀਡੀਆ ਤੇ ਕਿਸੇ ਨਾ ਕਿਸੇ ਤਰ੍ਹਾਂ ਦਾ ਕੰਟੈਂਟ ਕ੍ਰੀਏਟ ਕਰਦੇ ਨੇ, ਚਾਹੇ ਉਹ ਵਲੌਗਿੰਗ ਕਰਦੇ ਨੇ, ਚਾਹੇ ਉਹ ਆਪਣੇ ਯਾਨੀ ਕਿ ਬੈਠ ਕੇ ਵੀਡੀਓ ਬਣਾਉਂਦੇ ਨੇ, ਐਜੂਕੇਸ਼ਨਲ ਚੈਨਲਸ ਨੇ, ਕਿਸੇ ਵੀ ਤਰ੍ਹਾਂ ਦੇ। ਲੇਕਿਨ ਉਹਨਾਂ ਨੂੰ ਇੱਕ ਰਹਿੰਦਾ ਕਿ ਮਾਈਕ ਕਿਹੜੇ ਯੂਜ਼ ਕਰੀਏ ਤਾਂ ਕਿ ਆਵਾਜ਼ ਚੰਗੀ ਆ ਜੇ। ਮੈਂ ਆਪਣੀ ਇਹ ਛੋਟੀ ਜਿਹੀ ਜਰਨੀ ਹੈ ਮੇਰੀ ਸੱਤ ਕੁ ਸਾਲਾਂ ਦੀ, ਤੇ ਉਹਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ ਕਿ ਕਿਹੜੇ-ਕਿਹੜੇ ਪੜਾਵਾਂ 'ਚ ਹੋ ਕੇ ਮੈਂ ਗੁਜ਼ਰਿਆ। ਹਰੇਕ ਦੇ ਦਿਮਾਗ 'ਚ ਹੀ ਇੱਦਾਂ ਹੁੰਦਾ। ਜੇ Amazon ਤੇ ਸਰਚ ਕਰੀਏ ਤੇ ਟੌਪ ਕੁਆਲਿਟੀ ਜਿਹੜੀ ਇੱਕ ਯਾਨੀ ਕਿ ਰੋਡ ਦੇ ਮਾਈਕ ਨੇ, ਇੱਕ ਹੋਲੀਲੈਂਡ ਦੇ ਆ, ਤੇ ਸਭ ਤੋਂ ਵੱਧ ਵਿਕਣ ਵਾਲੇ ਹੈਗੇ ਨੇ D J I ਦੇ। ਪਹਿਲਾਂ ਮਾਈਕ ਇਹ ਸੀ, ਹੁਣ ਮਾਈਕ ਟੂ ਆ ਗਏ। ਤੇ ਮੈਂ ਆਪਣਾ ਸਫ਼ਰ ਤੁਹਾਨੂੰ ਦੱਸਦਾ। ਸਭ ਤੋਂ ਪਹਿਲੀ ਮੈਂ ਜਿਹੜੀ ਵੀਡੀਓ ਬਣਾਈ ਸੀ ਉਹ ਬਣਾਈ ਸੀ ਆਈਫੋਨ ਸਿਕਸ ਐਸ ਦੇ ਨਾਲ, ਬਿਲਕੁਲ ਬੰਦ ਕਮਰੇ ਦੇ ਵਿੱਚ, ਤਾਂ ਕਿ ਆਵਾਜ਼ ਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਯਾਨੀ ਕਿ ਡਿਸਟਰਬੈਂਸ ਨਾ ਹੋਵੇ, ਤੇ ਬੜੀ ਔਖੀ ਬਣੀ ਸੀ ਉਹ, ਵਿੱਚ ਕੱਟ ਲਾ ਲਾ ਕੇ। ਫਿਰ ਪਤਾ ਲੱਗਾ ਕਿ ਮਾਈਕ ਐਡ ਕਰ ਸਕਦੇ ਹਾਂ, ਉਹਦੇ ਨਾਲ ਵਧੀਆ ਯਾਨੀ ਕਿ ਫਿਲਟਰ ਲੱਗ ਜਾਂਦਾ ਆਵਾਜ਼ ਦੇ ਵਿੱਚ, ਬਾਹਰਲੀ ਆਵਾਜ਼ਾਂ ਘੱਟ ਕੈਪਚਰ ਹੁੰਦੀਆਂ। ਇਸ ਕਰਕੇ ਸਭ ਤੋਂ ਪਹਿਲਾ ਮੇਰਾ ਮਾਈਕ ਸੀ J B L company ਦਾ ਇਹ ਵਾਲਾ ਮਾਈਕ। ਇਹ ਮੈਂ ਕਿਸੇ ਆਪਣੇ ਦੋਸਤ ਮਿੱਤਰ ਨੂੰ ਦੇ ਦਿੱਤਾ ਸੀ, ਉਹਨੇ ਸ਼ੁਰੂ ਕਰਨਾ ਸੀ ਕੰਮ। ਸੋ ਮੇਰੀਆਂ ਕਈ ਵੀਡੀਓਜ਼ ਦੇ ਵਿੱਚ ਆਵਾਜ਼ ਨੂੰ ਲੈ ਕੇ ਮੇਰੇ ਦੋਸਤ ਮਿੱਤਰ ਕਮੈਂਟ ਕਰਦੇ ਸੀ ਕਿ ਸ਼ਾਇਦ ਕਿਤੇ ਕਿਤੇ ਸਾਫ਼ ਨਹੀਂ ਹੈ, ਤੇ ਉਸ ਚੀਜ਼ ਦਾ ਹੱਲ ਅੱਜ ਮੇਰੇ ਕੋਲ ਇਸ ਡੱਬੇ ਦੇ ਵਿੱਚ ਹੈਗਾ। Amazon ਤੋਂ ਆਰਡਰ ਕੀਤੇ ਨੇ D J I company ਦੇ ਮਾਈਕ ਮਿਨੀ। ਮਤਲਬ ਕਾਫੀ ਮੇਰੇ ਲਈ ਕੋਸਟਲੀ ਨੇ, ਸਾਢੇ ਸੋਲਾਂ ਹਜ਼ਾਰ ਦੇ, ਕਿਉਂਕਿ ਮੇਰੀ ਅੱਖ ਸੀ ਜਿਹੜੀ ਉਹ ਸੀ D J I mic to, ਉਹ ਮਤਲਬ ਪੈਂਤੀ ਹਜ਼ਾਰ ਤੋਂ ਵੱਧ ਰੇਟ ਆ ਉਹਨਾਂ ਦਾ, ਕਾਫੀ ਕੋਸਟਲੀ ਨੇ। ਉਹ ਆਪਣਾ ਅਗਲਾ ਸਟੈਪ ਰਹੇਗਾ, ਲੇਕਿਨ ਹੁਣ ਜਿਹਦੀ ਲੋੜ ਸੀ, ਜੋ ਜੋ ਚੀਜ਼ਾਂ ਮੈਨੂੰ ਯਾਨੀ ਕਿ ਸੈਟੀਸਫਾਈ ਕਰ ਰਹੀਆਂ ਨੇ ਕਿ ਆਹ ਚੀਜ਼ਾਂ ਹੋਣੀਆਂ ਚਾਹੀਦੀਆਂ, ਉਹ ਮੈਨੂੰ ਇਹ D J I mic mini, ਯਾਨੀ ਕਿ ਉਹਨਾਂ ਨੇ ਵੀ ਟਾਰਗੇਟ ਕੀਤਾ ਕਈਆਂ ਨੂੰ ਕਿ ਜਿਹੜੇ ਕੰਟੈਂਟ ਕ੍ਰੀਏਟ ਕਰਦੇ ਨੇ ਲੇਕਿਨ ਪੈਸਾ ਬਹੁਤਾ ਨਹੀਂ ਹੈ ਅਜੇ, ਤਾਂ ਉਹ ਇਹਨਾਂ ਚੀਜ਼ਾਂ ਤੇ ਫੋਕਸ ਕਰ ਸਕਦੇ। ਤੇ ਇਹਨੂੰ ਆਪਾਂ ਬਾਅਦ ਦੇ ਵਿੱਚ ਇੱਕ ਯਾਨੀ ਕਿ ਅਨਬਾਕਸ ਟਾਈਪ ਜਿਹਾ ਕਰਾਂਗੇ ਇਹਦਾ। ਉਸ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਿਆਂ ਕਿ J B L ਦਾ ਮਾਈਕ ਜਦੋਂ ਮੈਂ ਆਪਣੇ ਦੋਸਤ ਨੂੰ ਦੇ ਦਿੱਤਾ ਤੇ ਮੈਂ ਇੱਕ ਯਾਨੀ ਕਿ ਵਾਇਰਲੈਸ ਮਾਈਕ ਦੀ ਭਾਲ ਦੇ ਵਿੱਚ ਸੀ। ਗ੍ਰੀਨਾਰੋ ਕੰਪਨੀ ਦਾ ਇਹ ਯਾਨੀ ਕਿ Amazon ਤੇ Flipkart ਤੇ ਮਿਲ ਜਾਂਦਾ। ਉਦੋਂ ਇਹ ਤਿੰਨ ਹਜ਼ਾਰ ਦਾ ਸੀ, ਹੁਣ ਪਤਾ ਨਹੀਂ ਤੇਈ ਚੌਵੀ ਸੌ ਦੇ ਰਹਿ ਗਏ। ਇਹ ਬੜੇ ਵਧੀਆ ਡੱਬੀ ਵਾਲੇ ਮਾਈਕ ਹੁੰਦੇ ਸੀ। ਦੋ ਇਹਦੇ ਵਿੱਚ ਵਾਇਰਲੈਸ ਮਾਈਕ੍ਰੋਫੋਨ ਨੇ, ਇੱਕ ਇਸ ਨਾਲ ਮਾੜੇ ਮੋਟਾ ਆਪਾਂ ਪੋਡਕਾਸਟ ਇੰਟਰਵਿਊ ਕਰਨੀ ਹੈ ਤਾਂ ਇਹ ਵੀ ਹੈ। ਇਹਦੇ ਵਿੱਚ ਆ ਇੱਕ ਨਾਲ ਯਾਨੀ ਕਿ ਟਰਾਂਸਮਿਟਰ ਕਹਿ ਲਈਏ ਇਹਨੂੰ, ਕੀ ਹੈ, ਰਿਸੀਵਰ, ਇਹ ਯਾਨੀ ਕਿ ਮਿਲਦੀ ਹੈ, ਇਹ ਇੱਥੇ ਲੱਗ ਜਾਂਦਾ। ਇਹ ਯਾਨੀ ਕਿ ਆਈਫੋਨ ਦਸ ਵਾਲਾ ਜਿਹੜਾ ਲਾਈਟਨਿੰਗ ਪੋਰਟ ਹੁੰਦਾ ਉਹਦੇ ਲਈ ਮੰਗਾਇਆ ਸੀ। ਦੋ ਤਰ੍ਹਾਂ ਦਾ ਹੁੰਦਾ, ਟਾਈਪ ਸੀ ਤੇ ਇਹਦੇ ਲਈ, ਦੋਵੇਂ ਲਈ। ਤੇ ਇਹ ਇੱਥੇ ਇਦਾਂ ਯਾਨੀ ਕਿ ਲੱਗ ਕੇ ਤੇ ਆਹ ਨਾਲ ਦੇ ਨਾਲ ਅਟੈਚ ਹੋ ਕੇ ਉਹ ਕੰਮ ਚੱਲ ਜਾਂਦਾ, ਠੀਕ ਹੈ। ਆਹ ਵਾਲੀ ਚੀਜ਼ ਇੱਕ ਵਾਰੀ ਟੁੱਟ ਗਈ ਸੀ, ਵਿੱਚ ਪਏ ਪਏ ਮੈਂ ਜੀਨ ਦੀ ਪਾਕਟ 'ਚ ਪਾ ਲਿਆ ਤਾਂ ਇੱਥੋਂ ਇਹ ਬਿਲਕੁਲ ਕਰੈਕ ਹੋ ਗਈ। ਕੱਲੀ ਇਹ ਮਿਲਦੀ ਨਹੀਂ, ਮੇਰੇ ਕੋਲ ਇਹਦੇ ਨਾਲ ਦੇ ਦੋ ਹੋਰ ਵੀ ਪਏ ਨੇ, ਲੇਕਿਨ ਇਹ ਫਿਰ ਮੈਨੂੰ ਦੁਬਾਰਾ ਇੱਕ ਇਦਾਂ ਦਾ ਮੰਗਾਉਣਾ ਪਿਆ ਤਾਂ ਕਿ ਮੈਨੂੰ ਆਹ ਚੀਜ਼ ਮਿਲ ਸਕੇ। ਇੱਕ ਤੇ ਆਹ ਦੋਹਰਾ ਖਰਚਾ ਹੋ ਗਿਆ। ਉਸ ਤੋਂ ਬਾਅਦ ਜਦੋਂ ਪਿਛਲੇ ਸਾਲ ਆਈਫੋਨ ਪੰਦਰਾਂ ਪਲੱਸ ਲਿਆ ਤੇ ਉਹਦੇ ਵਿੱਚ ਕੀ ਸੀ ਉਹਦੇ ਵਿੱਚ ਕੀ ਸੀ ਕਿ ਜਿਹੜੀ ਆਹ ਵਾਲੀ ਚੀਜ਼ ਹੈ ਲਾਈਟਨਿੰਗ, ਇਹ ਟਾਈਪ ਸੀ ਆ ਜਾਂਦੀ ਹੈ। ਸਾਰੇ ਅੱਜ ਕੱਲ੍ਹ ਚਾਰਜਰ ਵਗੈਰਾ ਉਹੀ ਬਣ ਗਿਆ, ਯੂਨੀਵਰਸਲ ਬਣ ਰਿਹਾ ਕੰਮ। ਤੇ ਉਹਦੇ ਵਿੱਚ ਇਹ ਸੀ, ਵੈਸੇ ਇਹ ਵੀ ਲੱਗ ਜਾਂਦੀ ਹੈ, ਇਹਦੇ ਅੱਗੇ ਇੱਕ ਯਾਨੀ ਕਿ ਕਨੈਕਟਰ ਦਿੱਤਾ ਹੁੰਦਾ, ਲੇਕਿਨ ਉਹ ਕਾਫੀ ਦੂਰ ਚਲੀ ਜਾਂਦੀ ਫੋਨ ਤੋਂ। ਇਸ ਕਰਕੇ ਮੈਂ ਇਹ ਆ ਦੂਜੀ ਡੱਬੀ ਯਾਨੀ ਕਿ ਆਰਡਰ ਕੀਤੀ ਸੀ। ਇਹ ਵੀ ਯਾਨੀ ਕਿ ਗਰਨੈਰੋ ਦੀ, ਇਹ ਥੋੜ੍ਹੀ ਇੱਦਾਂ ਬਣੀ ਹੈ, ਥੋੜ੍ਹੀ ਥੋੜ੍ਹੀ ਜਿਹੀ ਐਡਵਾਂਸ ਸੀ ਇਹ। ਇਹਦੇ ਵਿੱਚ ਕੀ ਹੈ ਕਿ ਆ ਥੋੜ੍ਹਾ ਯਾਨੀ ਕਿ ਦਿਖਾਈ ਦੇ ਦਿੰਦਾ। ਇੱਕ ਮਾਈਕ ਮੇਰੇ ਇੱਥੇ ਲੱਗਾ ਹੋਇਆ, ਇੱਕ ਇਹ ਹੈ ਇੱਥੇ, ਯਾਨੀ ਕਿ ਜਿਹੜਾ ਰਿਸੀਵਰ ਹੁੰਦਾ। ਇਹ ਦੋ ਟਰਾਂਸਮਿਟਰ ਹੋ ਗਏ, ਇੱਥੇ ਜਿਹੜਾ ਰਿਸੀਵਰ ਆ ਉਹ ਮੇਰਾ ਇਸ ਟਾਈਮ ਫੋਨ 'ਚ ਲੱਗਾ ਹੋਇਆ। ਹੁਣ ਲੋੜ ਕਿਉਂ ਪਈ ਸਾਢੇ ਸੋਲਾਂ ਹਜ਼ਾਰ ਦੇ ਮਾਈਕ ਮੰਗਾਉਣ ਦੀ? ਉਹਦੇ 'ਚ ਕੀ ਹੈ ਕਿ ਹੁਣ ਮੈਂ ਕਈ ਵਾਰੀ ਆਪਾਂ ਬਾਜ਼ਾਰ 'ਚ ਚਲੇ ਜਾਂਦੇ ਹਾਂ ਜਾਂ ਕੋਈ ਭੀੜ ਵਾਲੀ ਯਾਨੀ ਕਿ ਜਗ੍ਹਾ 'ਤੇ ਜਾਂਦੇ ਹਾਂ, ਜਿਹਦੇ ਵਿੱਚ ਯਾਨੀ ਕਿ ਰਿਸੀਵਰ ਤੇ ਟਰਾਂਸਮਿਟਰ ਦੇ ਵਿਚਕਾਰ ਕੋਈ ਆਬਜੈਕਟ ਆ ਜਾਂਦਾ, ਕੋਈ ਬੰਦਾ ਆ ਗਿਆ, ਕਾਰ ਆ ਗਈ, ਕੰਧ ਆ ਗਈ, ਕੁਛ ਵੀ ਚੀਜ਼ ਹੈ, ਉਹਦੇ ਕਰਕੇ ਉਹ ਆਵਾਜ਼ ਕੱਟੀ ਜਾਂਦੀ ਹੈ। ਜਿਵੇਂ ਕਿ ਮੈਂ ਹੁਣ ਬੋਲਣ ਡਿਆ ਬਿਲਕੁਲ ਸਿੱਧਾ ਹਨਾ, ਤਾਂ ਵਿੱਚ ਕੋਈ ਆਬਜੈਕਟ ਨਹੀਂ ਹੈ। ਇੱਦਾਂ ਪਿੱਛੇ ਅਗਰ ਮੈਂ ਚਲਾ ਜਾਵਾਂ ਚਾਲੀ ਪੰਜਾਹ ਫੁੱਟ ਤਾਂ ਵੀ ਆਵਾਜ਼ ਆਈ ਜਾਣੀ ਹੈ, ਇੰਨੀ ਮਾੜੀ ਆਵਾਜ਼ ਨਹੀਂ ਹੈ ਇਹਨਾਂ ਦੀ। ਲੇਕਿਨ ਕਦੇ ਕਦੇ ਦਿੱਕਤ ਹੋ ਜਾਂਦੀ ਹੈ ਕਿ ਜਿਵੇਂ ਪਿੱਛੇ ਜਾ ਕੇ ਮੈਂ ਇੱਧਰ ਨੂੰ ਅਗਰ ਘੁੰਮ ਜਾਂ ਤਾਂ ਵਿੱਚ ਮੇਰੀ ਬਾਡੀ ਆ ਜਾਏਗੀ, ਮਾਈਕ ਇੱਧਰ ਆ ਜਾਏਗਾ, ਤਾਂ ਫਿਰ ਉੱਥੇ ਆਵਾਜ਼ ਕੱਟੀ ਜਾਣੀ ਹੈ। ਇਹ ਜਿਹੜੇ ਮਾਈਕ ਨੇ ਇਹਨਾਂ ਦੇ ਵਿੱਚ ਇਹ ਪ੍ਰੋਬਲਮ ਨਹੀਂ ਹੈ। ਸੋ ਬਿਨਾਂ ਕਿਸੇ ਦੇਰੀ ਦੇ ਅਨਬਾਕਸ ਵਗੈਰਾ ਬਹੁਤਾ ਕਰਨਾ ਤੇ ਨਹੀਂ ਆਉਂਦਾ, ਲੇਕਿਨ ਇਹ ਮਾੜਾ ਜਿਹਾ ਉੱਪਰੋਂ ਹਲੇ ਮੈਂ ਖੋਲ੍ਹਿਆ ਹੀ ਸੀ, ਲੇਕਿਨ ਮੈਂ ਵੀ ਹੁਣ ਪਹਿਲੀ ਵਾਰੀ ਵੇਖਣਾ ਅਜੇ। ਮੈਂ ਕਿਹਾ ਚਲ ਦੇਖਦੇ ਹਾਂ ਆਪਾਂ, ਉਹ ਕਰਦੇ ਹੁੰਦੇ। ਆ ਗਿਆ ਜੀ ਨਵਾਂ ਮਾਈਕ। ਕਈ ਬੰਦੇ ਐਕਸਪਰਟ ਹੁੰਦੇ ਨੇ ਇਸ ਮਾਮਲੇ 'ਚ, ਉਹ ਯਾਨੀ ਕਿ ਚੈਨਲ ਹੀ ਉਹਨਾਂ ਦੇ ਅਨਬਾਕਸਿੰਗ ਵਾਲੇ ਹੁੰਦੇ ਨੇ। ਤੇ ਆਪਾਂ ਇਸ ਨੂੰ ਖੋਲ੍ਹ ਕੇ ਵੇਖਦੇ ਹਾਂ ਕਿ ਇਹਦੇ ਵਿੱਚ ਸਾਢੇ ਸੋਲਾਂ ਹਜ਼ਾਰ 'ਚ ਆਪਾਂ ਨੂੰ ਕੀ ਕੀ ਮਿਲਿਆ। ਲਓ ਜੀ, ਸਭ ਤੋਂ ਪਹਿਲਾਂ ਇੱਕ ਵੱਡਾ ਬੈਗ ਜਿਹਾ ਮਿਲਦਾ ਆਪਾਂ ਨੂੰ ਤੇ ਉਸ ਤੋਂ ਬਾਅਦ ਬਾਕੀ ਦੀ ਚੀਜ਼ ਖਾਲੀ ਹੈ। ਇਹ ਵੇਖੋ, ਡੀ ਜੇ ਦੇ ਵੀ ਇਹਨਾਂ ਨੇ ਸਟਿੱਕਰ ਦਿੱਤੇ ਨੇ ਸਾਰੇ। ਹੁਣ ਮੇਨ ਚੀਜ਼ ਆਪਣੀ ਇਹ ਆਉਂਦੀ ਹੈ। ਮੈਂ ਅਨਬਾਕਸਿੰਗ ਵਾਲੀ ਵੀਡੀਓ ਕਾਫੀ ਵੇਖਦਾ ਰਹਿੰਦਾ, ਲੇਕਿਨ ਉਹਨਾਂ ਵਾਂਗੂ ਕਰ ਤੇ ਨਹੀਂ ਸਕਦੇ। ਇਹ ਬੈਗ ਵਧੀਆ ਲੱਗਦਾ ਵੈਸੇ ਨਾ, ਸਟਫੀ ਜਿਹਾ। ਡੀ ਜੇ ਦੀ ਇੱਥੇ ਬ੍ਰਾਂਡਿੰਗ ਹੈ ਤੇ ਨਾਲ ਆ ਛੱਲਾ ਜਿਹਾ ਕੋਈ ਕੀ ਪਾਇਆ, ਇੰਨਾ ਨਹੀਂ ਭਰਾਵਾ ਪਤਾ ਹੁਣ ਆਪਾਂ ਨੂੰ। ਸਭ ਤੋਂ ਪਹਿਲਾਂ ਤੇ ਆਹ ਇੱਕ ਵਿੱਚ ਚੀਜ਼ ਹੈ ਇਹਦੇ, ਇਹ ਕਾਹਦੇ ਲਈ ਹੈ? ਇਹ ਹੈਗੀ ਹੈ ਮੇਰੇ ਹਿਸਾਬ ਨਾਲ ਆ ਦੋ ਨੇ, ਇਹ ਤੇ ਲੱਗ ਜਾਂਦਾ ਕੈਮਰੇ ਦੇ ਨਾਲ, ਠੀਕ ਹੈ, ਜੇਕਰ ਰਿਸੀਵਰ ਆਪਾਂ ਕੈਮਰੇ ਨਾਲ ਅਟੈਚ ਕਰਨਾ। ਉਸ ਤੋਂ ਬਾਅਦ ਜਿਹੜੀ ਆਹ ਚੀਜ਼ ਹੈ, ਇਹ ਟਾਈਪ ਏ ਤੋਂ ਟਾਈਪ ਸੀ, ਯਾਨੀ ਕਿ ਕੰਪਿਊਟਰ 'ਚ, ਲੈਪਟਾਪ 'ਚ ਅਗਰ ਡਾਟਾ ਟ੍ਰਾਂਸਫਰ ਤੁਸੀਂ ਕਰਨਾ ਜਾਂ ਉਹਦੇ ਨਾਲ ਵੀ ਤੁਸੀਂ ਮਾਈਕ ਅਟੈਚ ਕਰਨਾ। ਉਸ ਤੋਂ ਬਾਅਦ ਆਹ ਯਾਨੀ ਕਿ ਡੈਡ ਕੈਟ ਕਹਿ ਦਿੰਦੇ ਨੇ ਇਹਨਾਂ ਨੂੰ, ਇਹ ਮਾਈਕ ਦੇ ਉੱਤੇ ਲੱਗ ਜਾਂਦੀਆਂ ਨੇ। ਇਹ ਵਧੀਆ ਕਿ ਚਾਰ ਪੀਸ ਦੇ ਦਿੱਤੇ ਨੇ, ਮਾਈਕ ਦੋ ਹੋਣਗੇ ਡੱਬੇ 'ਚ, ਇਹ ਚਾਰ ਨੇ। ਇਹ ਜਦੋਂ ਯਾਨੀ ਕਿ ਹਵਾ ਬਹੁਤੀ ਆਉਂਦੀ ਹੋਵੇ, ਹਵਾ ਨੂੰ ਰੋਕ ਦਿੰਦੇ ਨੇ, ਫਿਲਟਰ ਕਰ ਦਿੰਦੇ ਨੇ। ਬਹੁਤ ਵਧੀਆ ਚੀਜ਼ ਹੈ ਇਹ। ਇਹ ਮਤਲਬ ਇੱਥੇ ਮਾਈਕ ਲਾ ਕੇ ਮੋਟਰਸਾਈਕਲ ਵੀ ਚਲਾਵਾਂਗੇ ਤਾਂ ਵੀ ਹਵਾ ਦੀ ਆਵਾਜ਼ ਨੂੰ ਅੱਸੀ ਨੱਬੇ ਪਰਸੈਂਟ ਘੱਟ ਕਰ ਦਿੰਦੇ ਨੇ। ਇਹ ਚੀਜ਼ਾਂ ਵਧੀਆ ਨੇ। ਤੇ ਹੁਣ ਆਉਂਦੀ ਜੀ ਆਪਣੀ ਮੇਨ ਯੂਨਿਟ, ਆ ਮਾਈਕ ਤੇ ਆ ਇੱਕ ਯਾਨੀ ਕਿ ਸਿਲਕਾ ਜੈਲੀ। ਇਹ ਤਾਂ ਹੁੰਦੀ ਹੈ ਕਿ ਇਹਦੇ ਵਿੱਚ ਕੋਈ ਨਵੀਂ ਮੋਇਸਚਰਾਈਜ਼ਰ ਨਾ ਆ ਜੇ। ਹੁਣ ਆਪਣਾ ਆ ਗਿਆ ਜੀ ਮੇਨ ਇਹ ਕੰਮ, ਮੇਨ ਡੱਬਾ। ਕਿਆ ਬਾਤ ਆ, ਪਤਾ ਨਹੀਂ ਕਿੰਨੀਆਂ ਕੁ ਮੈਂ ਵੀਡੀਓ ਵੇਖ ਛੱਡੀਆਂ ਨੇ ਇਹਦੀਆਂ, ਕਹਿੰਦੇ ਐਸਾ ਡੱਬਾ ਹੈ, ਐਸਾ ਬਾਕਸ ਹੈ। ਮੈਂ ਕਿਹਾ ਇੰਨਾ ਨਹੀਂ ਬਰੀਕੀ ਜਾਣਾ ਆਪਾਂ, ਆਪਾਂ ਕਰਨਾ ਪੂਰਾ ਦੇਸੀ ਕੰਮ ਆ। ਮੈਂ ਇੱਥੋਂ ਖੋਲ੍ਹਣ ਲੱਗਾ ਇੱਥੋਂ ਇਹਨੂੰ, ਹੁਣ ਇਸ ਨੂੰ ਇੱਥੋਂ ਯਾਨੀ ਕਿ ਪ੍ਰੈਸ ਕਰਕੇ ਤੇ ਆ ਚੁੱਕਣਾ ਪੈਂਦਾ ਢੱਕਣ ਜਾਂ ਬੱਲੇ ਬੱਲੇ ਬੱਲੇ, ਵਿੱਚ ਵੇਖੋ ਰੌਣਕਾਂ ਲੱਗੀਆਂ ਨੇ। ਇਹ ਸੀ ਉਹ ਚੀਜ਼ ਜਿਹੜੀ ਕਾਫੀ ਸਮੇਂ ਤੋਂ ਇੰਤਜ਼ਾਰ ਸੀ ਤੇ ਖੋਲ੍ਹਦੇ ਯਾਨੀ ਕਿ ਸਾਰੀਆਂ ਲਾਈਟਾਂ ਜਗ ਗਈਆਂ ਨੇ। ਤੇ ਇਹ ਮੈਂ ਤੁਹਾਨੂੰ ਇੱਕ ਇੱਕ ਕਰਕੇ ਦੱਸ ਦਿੰਦਾ ਕੀ ਹੈ। ਸਭ ਤੋਂ ਪਹਿਲਾਂ ਅਗਰ ਆਪਾਂ ਇਹਨੂੰ ਕੱਢੀਏ, ਆਹਾ ਹਾ, ਇਹ ਹੈ ਜੀ ਉਹ ਮਾਈਕ, ਠੀਕ। ਇਹਨੂੰ ਆ ਬਾਹਰ ਰੱਖਿਆ, ਫਿਰ ਕੱਢ ਲਿਆ ਆਪਾਂ ਇਹ ਦੂਜਾ। ਇਹਨਾਂ ਬਾਰੇ ਵੀ ਮੈਂ ਦੱਸਦਾ ਇੱਕ ਕਰਕੇ। ਤੇ ਇਹ ਹੈਗਾ ਜੀ ਰਿਸੀਵਰ, ਠੀਕ। ਉਸ ਤੋਂ ਬਾਅਦ ਇੱਥੇ ਇੱਕ ਆਹ ਚੀਜ਼ ਹੈ, ਇਹ ਵੀ ਦੱਸਦਾ ਕਿਉਂ ਹੈ। ਸੋ ਇਹ ਡੱਬੀ ਬੰਦ ਹੋ ਗਈ ਜੀ। ਇਸ ਨੂੰ ਟਾਈਪ ਸੀ ਦੇ ਨਾਲ ਤੁਸੀਂ ਚਾਰਜ ਕਰ ਸਕਦੇ ਹੋ। ਇਹ ਸਾਰੇ ਯਾਨੀ ਕਿ ਤਿੰਨੇ ਚੀਜ਼ਾਂ ਨੂੰ ਇਹੋ ਡੱਬੀ ਚਾਰਜ ਕਰੀ ਜਾਏਗੀ। ਸੋ ਇਹ ਜਿਵੇਂ ਮਾਈਕ ਆ ਗਿਆ ਜੀ, ਇਸ ਨੂੰ ਆਪਾਂ ਵਿੱਚ ਮਗਰ ਲੱਗਾ ਕਲਿੱਪ ਜਿਹਾ, ਉਹਦੇ ਨਾਲ ਅਟੈਚ ਕਰ ਲਓ। ਯਾਨੀ ਕਿ ਪਾਵਰ ਵਾਲਾ ਬਟਨ ਹੈ ਇੱਥੋਂ, ਯਾਨੀ ਕਿ ਇਹ ਬਿਨਾਂ ਰਿਸੀਵਰ ਲਾਏ ਫੋਨ ਨੂੰ ਬਲੂਟੁੱਥ ਨਾਲ ਵੀ ਅਟੈਚ ਹੋ ਜਾਂਦਾ, ਲੇਕਿਨ ਉਹ ਸਾਊਂਡ ਕੁਆਲਿਟੀ ਬਹੁਤੀ ਅੱਛੀ ਨਹੀਂ ਆਉਂਦੀ। ਇਸ ਕਰਕੇ ਇਹਦੇ ਮਗਰ ਫਿਰ ਆਹ ਲੱਗੀ ਹੁੰਦੀ ਹੈ ਇੱਕ ਮੈਗਨੇਟ, ਕਾਫੀ ਮਜ਼ਬੂਤ ਜਿਹੀ ਹੈ। ਜੇਕਰ ਆਪਾਂ ਅੰਦਰਲੇ ਪਾਸੇ ਲਾ ਕੇ ਟੀ-ਸ਼ਰਟ ਦੇ ਬਾਹਰੋਂ ਆਪਾਂ ਇਹ ਲਾ ਲੈਂਦੇ ਹਾਂ, ਠੀਕ ਹੈ। ਉਹ ਵੀ ਲਵਾਂਗੇ ਪੰਗੇ ਆਪਾਂ, ਲੇਕਿਨ ਇਹ ਮਾਈਕ ਬਹੁਤ ਵਧੀਆ, ਥੱਲੇ ਚਾਰਜ ਹੋ ਜਾਂਦਾ ਇਹ। ਸੇਮ ਉਸੇ ਤਰ੍ਹਾਂ ਆਹ ਚੀਜ਼ ਹੈ ਐਦਾਂ ਆਹ ਯਾਨੀ ਕਿ ਬਲਿੰਕਿੰਗ ਕਰ ਰਿਹਾ ਨਾ, ਵਾਹ, ਆਹ ਵੀ ਜੁੜ ਗਏ ਨੇ ਨਾਲ। ਇਹ ਇੱਥੇ ਯਾਨੀ ਕਿ ਬਲਿੰਕਿੰਗ ਹੋ ਰਹੀ ਹੈ, ਇਹ ਤਾਂ ਹੋ ਰਹੀ ਹੈ ਕਿਉਂਕਿ ਇਹਨੂੰ ਨਾ ਤੇ ਕੈਮਰੇ ਨਾਲ ਅਟੈਚ ਕੀਤਾ ਗਿਆ ਹੁਣ ਤੱਕ ਤੇ ਨਾ ਹੀ ਕਿਸੇ ਫੋਨ ਨਾਲ। ਤੇ ਜਿਹੜੀ ਆਹ ਚੀਜ਼ ਦਿੱਤੀ ਸੀ ਟਾਈਪ ਸੀ, ਜੇ ਤੇ ਲਾਣਾ ਇਹਨੂੰ ਕੈਮਰੇ ਦੇ ਨਾਲ, ਫਿਰ ਤੇ ਆਪਣੇ ਕੋਲ ਆਹ ਜਿਹੜੀ ਚੀਜ਼ ਪਹਿਲਾਂ ਦਿੱਤੀ ਹੈ ਇਸ ਨੂੰ ਇੱਥੇ ਲਾ ਕੇ, ਠੀਕ ਹੈ, ਤੇ ਇਹਨੂੰ ਉੱਧਰ ਦੂਜੇ ਪਾਸੇ ਕੈਮਰੇ 'ਚ ਲਾ ਦੇਣਾ। ਉਸ ਤੋਂ ਬਾਅਦ ਇਹਦੇ ਇੱਥੇ ਇੱਕ ਬਟਨ ਦਿੱਤਾ, ਜ਼ੀਰੋ ਹੈ ਤਾਂ ਨਾਰਮਲ ਆਵਾਜ਼ ਹੈ। ਇਹ ਗੇਨ ਆਵਾਜ਼ ਨੂੰ ਉੱਚਾ ਚੁੱਕਣ ਲਈ ਜਾਂ ਥੱਲੇ ਕਰਨ ਦੇ ਲਈ ਹੈ, ਕਿ ਜਿਵੇਂ ਹੁਣ ਮੈਂ ਤੇ ਠੀਕ ਬੋਲ ਲੈਣਾ, ਮੈਨੂੰ ਜ਼ੀਰੋ ਤੇ ਠੀਕ ਹੈ। ਕਈਆਂ ਦਾ ਹੁੰਦਾ ਕਿ ਆਪਾਂ ਨਾਲ ਦੇ ਬੰਦੇ ਨਾਲ ਕੋਈ ਗੱਲਬਾਤ ਕਰ ਰਹੇ ਹਾਂ ਜਾਂ ਆਪ ਬੰਦਾ ਕਈ ਵਾਰੀ ਵੀਡੀਓ ਬਣਾਉਣ ਵਾਲਾ ਹੌਲੀ ਬੋਲਦਾ, ਤਾਂ ਉੱਥੇ ਇਸ ਗੇਨ ਨੂੰ ਤੁਸੀਂ ਵਧਾ ਸਕਦੇ ਹੋ। ਪਲੱਸ ਛੇ ਕਰ ਲਓ ਤੇ ਆਵਾਜ਼ ਵੱਧ ਜਾਏਗੀ, ਪਲੱਸ ਬਾਰਾਂ ਕਰ ਲਓ ਤੇ ਆਵਾਜ਼ ਹੋਰ ਵੱਧ ਜਾਏਗੀ, ਲੇਕਿਨ ਫਿਰ ਥੋੜ੍ਹੀ ਥੋੜ੍ਹੀ ਆਵਾਜ਼ ਫਟਣ ਲੱਗ ਜਾਂਦੀ ਹੈ। ਇਸ ਕਰਕੇ ਜੇ ਵਧਾਉਣਾ ਵੀ ਤੇ ਛੇ ਤੇ ਰੱਖਣਾ, ਤੇ ਜੇ ਬਹੁਤ ਹੀ ਬੰਦਾ ਉੱਚੀ ਬੋਲ ਰਿਹਾ, ਕਈ ਵਾਰੀ ਆਪਾਂ ਇੰਟਰਵਿਊ ਲੈਂਦੇ ਹਾਂ ਕਿਸੇ ਦਾ, ਉਹ ਬਾਹਲਾ ਉੱਚੀ ਬੋਲਦਾ, ਕਿ ਜਿਵੇਂ ਕਈ ਵਾਰੀ ਫੋਨ ਤੇ ਗੱਲ ਕਰਦੇ, ਉਹ ਚੰਗਾ ਫਿਰ ਆ ਗਿਆ ਸੀ ਮੈਂ, ਉਸ ਆਵਾਜ਼ ਨੂੰ ਘੱਟ ਕਰਨ ਦੇ ਲਈ ਤੁਸੀਂ ਕਹਿ ਤੇ ਸਕਦੇ ਨੇ ਕਿ ਭਾਈ ਹੌਲੀ ਬੋਲ, ਤਾਂ ਉੱਥੋਂ ਤੁਸੀਂ ਗੇਨ ਮਾਈਨਸ ਸਿਕਸ ਤੇ ਮਾਈਨਸ ਟਵੈਲਵ ਤੱਕ ਕਰ ਸਕਦੇ ਹੋ, ਠੀਕ ਹੈ। ਲੇਕਿਨ ਇੱਥੇ ਰੱਖ ਕੇ ਕੰਮ ਚੱਲ ਜਾਏਗਾ, ਬਹੁਤੇ ਪੰਗੇ ਲੈਣ ਦੀ ਲੋੜ ਨਹੀਂ ਹੈ। ਹੁਣ ਕੈਮਰੇ ਨਾਲ ਤੇ ਅਟੈਚ ਹੋ ਗਿਆ ਏ। ਇਸ ਨੂੰ ਅਗਰ ਫੋਨ ਦੇ ਨਾਲ ਤੁਸੀਂ ਲਾਣਾ ਤੇ ਬੜੀ ਵਧੀਆ ਚੀਜ਼ ਹੈ। ਇਸ ਨੂੰ ਤੁਸੀਂ ਆ ਲਾ ਲਾ ਨਾ ਕਵਰ ਜਿਹਾ, ਤੇ ਆਹ ਜਿਹੜੀ ਆਪਣੇ ਕੋਲ ਟਾਈਪ ਸੀ ਵਾਲਾ ਕਨੈਕਟਰ ਦਿੱਤਾ, ਇੱਥੇ ਵੇਖੋ ਆ ਲਿਖਿਆ ਹੋਇਆ ਚਿੱਟਾ ਜਿਹਾ ਨਿਸ਼ਾਨ ਲੱਗਾ ਹੋਵੇ, ਇੱਧਰ ਨੂੰ ਲਾ ਦਿਓ। ਆਹ ਵਾਲਾ ਨਿਸ਼ਾਨ ਜਿਹੜਾ ਇਹ ਇਸ ਪਾਸੇ ਹੋਣਾ ਚਾਹੀਦਾ। ਇੱਧਰੋਂ ਆਪਾਂ ਲਾ ਕੇ ਤੇ ਇਸ ਨੂੰ ਇੰਜ ਯਾਨੀ ਕਿ ਕੜਿੱਕ ਕਰਦਾ ਦੋ ਤਿੰਨ ਵਾਰੀ ਤੇ ਬਹੁਤ ਵਧੀਆ। ਇਸ ਨੂੰ ਆਪਾਂ ਮਤਲਬ ਫੋਨ ਹੈ ਵੈਸੇ, ਹੁਣ ਫੋਨ ਲੱਗਾ ਹੋਇਆ, ਮੈਂ ਲਾ ਕੇ ਵਿਖਾ ਸਕਦਾ। ਇਸ ਨੂੰ ਆਪਾਂ ਇੱਥੇ ਲਾ ਲਾਂਗੇ ਤੇ ਮੈਂ ਹੁਣ ਨਾਲ ਦੀ ਨਾਲ ਇਹ ਹੁਣ ਮਾਈਕ ਫੋਨ ਦੇ ਲਾਣਾ, ਵੀਡੀਓ ਰੋਕ ਕੇ ਨਾਲੇ ਵੇਖਾਂਗੇ ਵੀ ਕਿੰਨਾ ਕੁ ਫਰਕ ਪੈਂਦਾ ਆਵਾਜ਼ ਦਾ। ਪਹਿਲਾਂ ਮੈਂ ਇੱਕ ਵਾਰੀ ਕੈਂਸਲ ਕਰਤਾ ਕੰਮ, ਮੈਂ ਕਿਹਾ ਇਹ ਤੇ ਹਰੇਕ ਵਾਰੀ ਲਾਣੀ ਪਏਗੀ ਆ ਮੱਖੀ ਜੀ, ਵੀ ਇਹ ਤੇ ਫਿਰ ਗਲਤ ਹੋ ਜਾਏਗਾ ਲਾਉਂਦਿਆਂ ਬੁਝਾਉਂਦਿਆਂ ਕਿਤੇ ਫਿਰ ਟੁੱਟ ਟੱਟ ਜਾਏ। ਪਰ ਜਦੋਂ ਮੈਂ ਵੇਖਿਆ ਵੀ ਇਹ ਚੀਜ਼ ਦਾ ਵੀ ਧਿਆਨ ਰੱਖਿਆ ਇਹਨਾਂ ਨੇ, ਇਹ ਲੱਗੀ ਲਗਾਈ ਆਪਾਂ ਇਸ ਡੱਬੇ ਦੇ ਵਿੱਚ ਪਾ ਸਕਦੇ ਹਾਂ, ਠੀਕ ਹੈ। ਮੈਂ ਕਿਹਾ ਵੀ ਹੁਣ ਤੇ ਆਪਾਂ ਲੈ ਹੀ ਲੈਣਾ। ਸੋ ਵਾਰ-ਵਾਰ ਲਾਉਣ ਦੀ ਲੋੜ ਨਹੀਂ ਹੈ, ਜਿਹਨੂੰ ਪਤਾ ਕਿ ਮੈਂ ਆਪਣੇ ਸਮਾਰਟਫੋਨ ਨਾਲ ਹੀ ਇਸ ਨੂੰ ਵਰਤਣਾ। ਜੇ ਕੈਮਰੇ ਨਾਲ ਵੀ ਵਰਤਣਾ ਤਾਂ ਵੀ ਲਾਉਣ ਦੀ ਲੋੜ ਨਹੀਂ ਹੈ। ਕੈਮਰੇ ਵਾਲਾ ਪੁਆਇੰਟ ਤੁਸੀਂ ਇਦਾਂ ਇੱਥੇ ਲਾ ਕੇ, ਠੀਕ ਹੈ, ਆ ਥੱਲੇ ਗ੍ਰਿਪ ਦਿੱਤਾ ਹੋਇਆ, ਇਸ ਨੂੰ ਕੈਮਰੇ ਦੇ ਉੱਤੇ ਅਟੈਚ ਕਰ ਲੈਣਾ ਤੇ ਨਾਲ ਤੁਸੀਂ ਕੈਮਰੇ ਨਾਲੇ ਤੁਹਾਡਾ ਚੱਲ ਜਾਏਗਾ। ਜੇ ਲੈਪਟਾਪ ਦੇ ਨਾਲ ਲਾਣਾ ਤੇ ਆਹ ਚੀਜ਼ ਨੂੰ ਇੱਥੇ ਲਾਓ, ਯਾਨੀ ਕਿ ਇਸ ਪਾਸੇ, ਠੀਕ, ਟਾਈਪ ਸੀ ਇੱਧਰ ਤੇ ਟਾਈਪ ਏ ਜਿਹੜੀ ਆਪਣੀ ਵੱਡੇ ਵਾਲਾ ਹੁੰਦਾ, ਇਹ ਲੈਪਟਾਪ ਦੇ ਪਾਸੇ ਲਾ ਦਿਓ ਤੇ ਲੈਪਟਾਪ ਦੇ ਵਿੱਚ ਤੁਸੀਂ ਰਿਕਾਰਡ ਕਰ ਸਕਦੇ ਹੋ, ਠੀਕ ਹੈ। ਇੱਕ ਸਭ ਤੋਂ ਵੱਡੀ ਗੱਲ ਹੋਰ ਵੇਖ ਲਓ, ਇੱਕ ਹੋਰ ਮੈਂ ਕਿਹਾ ਵੀ ਆਹ ਵੀ ਫਿਰ ਕਿਤੇ ਲਾ ਲਈਆਂ ਕਿਤੇ ਲਾ ਲਈਆਂ, ਇਹ ਆਪਾਂ ਕਿਵੇਂ ਲਾਵਾਂਗੇ, ਹਨਾ? ਤਾਂ ਇਹਦਾ ਵੇਖੋ ਤੁਸੀਂ ਇਸ ਨੂੰ ਕਿੱਦਾਂ ਲਾਣਾ। ਆਹ ਦੋ ਨਿੱਕੇ ਨਿੱਕੇ ਲੱਗੇ ਨੇ ਇਹਨਾਂ ਨੇ, ਇਹਦੇ ਵਿੱਚ ਐਡ ਹੋ ਜਾਣਾ ਤੇ ਇੱਥੇ ਵੇਖੋ ਆਹ ਤੁਸੀਂ ਇੱਥੇ ਲਾ ਸਕਦੇ ਹੋ। ਫਿਰ ਵੀ ਮੈਂ ਇੱਕ ਵਾਰੀ ਕੈਂਸਲ ਕਰਨ ਲੱਗਾ, ਮੈਂ ਕਿਹਾ ਨਾ ਇਹਨੂੰ ਤੇ ਕਦੇ ਲਾ ਲਓ। ਮੈਂ ਕਿਹਾ ਫਿਰ ਲਾ ਕੇ ਡੱਬੇ 'ਚ ਪਾਉਣਾ ਪਏਗਾ, ਕਿਉਂਕਿ ਪਿਛਲੇ ਜਿਹੜੇ ਮਾਈਕ ਨੇ ਵੱਡੇ ਉਹਨਾਂ ਦੇ ਲਾ ਕੇ ਫਿਰ ਡੱਬੇ 'ਚ ਪੈਂਦੀ ਹੈ। ਲੇਕਿਨ ਇਹਨਾਂ ਨੇ ਇਹ ਚੀਜ਼ ਵੀ ਕਵਰ ਕਰਤੀ ਹੈ ਕਿ ਇਸ ਨੂੰ ਇਦਾਂ ਲਾ ਕੇ ਤੇ ਡੱਬੀ ਆਪਾਂ ਬੰਦ ਕਰ ਸਕਦੇ। ਸੋ ਇਸ ਕਰਕੇ ਤੁਹਾਡੀਆਂ ਜ਼ਰੂਰਤਾਂ ਵੇਖੋ ਕੀ ਨੇ ਕਿ ਤੁਸੀਂ ਕਿਹੜੀ ਚੀਜ਼ ਨੂੰ ਕਿੱਦਾਂ ਵਰਤਣਾ, ਉਹੀ ਚੀਜ਼ ਲੈਣੀ ਹੈ। ਸੋ ਇਹ ਗੱਲ ਬਹੁਤ ਵਧੀਆ ਕੀਤੀ ਇਹਨਾਂ ਨੇ, ਕਹਿੰਦਾ ਕਿ ਦਿਲ ਲੁੱਟ ਲਿਆ ਇਹਨਾਂ ਦੀ ਆਹ ਵਾਲੀ ਗੱਲ ਨੇ। ਹੁਣ ਮੈਂ ਇਹ ਵਾਲਾ ਰਿਸੀਵਰ ਫੋਨ ਤੇ ਲਾਉਣ ਲੱਗਾ, ਨਾਲੇ ਵੇਖਾਂਗੇ ਕਿੰਨੀ ਕੁ ਆਵਾਜ਼ ਦਾ ਫਰਕ ਪੈਂਦਾ। ਰੁਕੋ, ਲਓ ਜੀ, ਆਹ ਜਿਹੜੀ ਹੁਣ ਆਵਾਜ਼ ਆਪਣੀ ਆ ਰਹੀ ਹੈ D J I mic mini ਚੋਂ ਆ ਰਹੀ ਹੈ ਤੇ ਫਰਕ ਪਤਾ ਨਹੀਂ ਕਿੰਨਾ ਕੁ ਪਏਗਾ, ਮੈਂ ਵੀ ਬਾਅਦ ਚ ਸੁਣਨੀ ਆ ਅਜੇ। ਤੇ ਇਸ ਕਰਕੇ ਹੁਣ ਇਹਨੂੰ ਆਪਾਂ ਇੱਥੇ ਲਾ ਲੈਂਦੇ ਹਾਂ। ਜੇਕਰ ਇੱਥੇ ਕੋਈ ਜੇਬ ਹੁੰਦੀ ਤੇ ਇਹਨੂੰ ਯਾਨੀ ਕਿ ਕਲੈਂਪ ਦੇ ਨਾਲ ਹੀ ਇੱਦਾਂ ਲੱਗ ਜਾਣਾ ਸੀ, ਲੇਕਿਨ ਇਹ ਚੁੰਬਕ ਹੁਣ ਇੱਥੇ ਕੰਮ ਆਏਗੀ। ਇਸ ਨੂੰ ਮੈਂ ਲਾ ਕੇ ਦੱਸਦਾ ਤੁਸੀਂ ਕਿਵੇਂ ਲਾਉਂਦੇ। ਜਾਂ ਤੇ ਚੁੰਬਕ ਬਾਹਰਲੇ ਪਾਸੇ ਕਰ ਸਕਦੇ ਹੋ ਜਾਂ ਮਾਈਕ ਤੁਸੀਂ ਬਾਹਰਲੇ ਪਾਸੇ ਕਰ ਸਕਦੇ ਹੋ। ਤੇ ਆਪਾਂ ਹੁਣ ਵਿਖਾਣਾ ਤੁਹਾਨੂੰ, ਇਸ ਕਰਕੇ ਮਾਈਕ ਹੀ ਬਾਹਰ ਕਰਾਂਗੇ। ਇਹਨੂੰ ਮੈਂ ਲਾ ਲਾਂ ਪਹਿਲਾਂ ਅੰਦਰ ਹੈ।
ਲਓ ਜੀ, ਇਹ ਹੁਣ ਮਾਈਕ ਆਪਣਾ ਇੱਥੇ ਲੱਗ ਗਿਆ ਤੇ ਹੁਣ ਐਵੇਂ ਅਗਰ ਰਾਹ 'ਚ ਕੋਈ ਆਬਜੈਕਟ ਵੀ ਆ ਜਾਏਗਾ, ਕੋਈ ਕਾਰ ਆ ਗਈ, ਬੰਦੇ ਲੰਘੀ ਜਾਣ ਭਾਵੇਂ ਅੱਗੋਂ, ਹਨਾ, ਕਿਤੇ ਭੀੜ ਵਾਲੀ ਜਗ੍ਹਾ ਤੇ ਅਗਰ ਵੀਡੀਓ ਬਣਾਉਣੀ ਹੈ, ਹੁਣ ਕੋਈ ਦਿੱਕਤ ਨਹੀਂ। ਮੇਨ ਵੱਡਾ ਕਾਰਨ ਇਹ ਵੀ ਹੈ ਕਿ ਜਦੋਂ ਮੈਂ ਮੋਟਰਸਾਈਕਲ 'ਤੇ ਜਾਂਦਾ ਜਾਂਦਾ ਵੀਡੀਓ ਬਣਾਉਂਦਾ ਸੀ ਨਾ, ਤੇ ਉਦੋਂ ਮੈਨੂੰ ਆਪਣੀ ਆਵਾਜ਼ ਬਾਅਦ ਵਿੱਚ ਵੀਡੀਓ 'ਚ ਐਡ ਕਰਨੀ ਪੈਂਦੀ ਸੀ, ਵਾਇਸ ਓਵਰ ਦੇਣਾ ਪੈਂਦਾ ਸੀ ਕਿ ਹੁਣ ਮੈਂ ਇੱਥੇ ਜਾ ਰਿਹਾ, ਕਿਉਂਕਿ ਦੂਜੇ ਨੂੰ ਅਗਰ ਲਾਉਂਦੇ ਸੀ ਇੱਥੇ ਤਾਂ ਫੜਫੜ ਦੀ ਆਵਾਜ਼ ਆਉਣੀ ਸੀ। ਇਹਦੇ ਵਿੱਚ ਹੁਣ ਨਹੀਂ ਆਉਣੀ ਕਿਉਂਕਿ ਆਪਣੇ ਕੋਲ ਆਹ ਚੀਜ਼ ਹੈਗੀ ਹੈ, ਇਹ ਲੱਗ ਜਾਣੀ, ਭਾਵੇਂ ਇਹ ਲਾ ਲਓ ਹੁਣ ਇਹ, ਭਾਵੇਂ ਇਹ ਲਾ ਲਓ। ਇਹ ਮੈਂ ਤੁਹਾਨੂੰ ਲਾ ਕੇ ਵਿਖਾਨਾ ਮਾੜਾ ਜਿਹਾ। ਲਓ ਜੀ, ਡੈਡ ਕੈਟ ਗੁੱਦ ਕਹਿ ਲਓ, ਕੁਛ ਕਹਿ ਲਓ, ਇੱਥੇ ਲੱਗ ਗਈ ਹੈ। ਤੇ ਹੁਣ ਜਦੋਂ ਮੋਟਰਸਾਈਕਲ ਚਲਾਵਾਂਗੇ ਤੇ ਫਰਲ ਫਰਲ ਦੀ ਹਵਾ ਜਿਹੜੀ ਆਵਾਜ਼ ਹੈ ਉਹ ਘੱਟ ਜਾਏਗੀ, ਬਹੁਤ ਹੱਦ ਤੱਕ ਘੱਟ ਜਾਏਗੀ। ਤੇ ਇਸ ਕਰਕੇ ਆਪਾਂ ਹੁਣ ਲਾਹਣੇ ਨਹੀਂ ਹੈਗੇ, ਦੋਨਾਂ ਨੂੰ ਲਾ ਕੇ ਰੱਖ ਲਾਂਗੇ ਕਿਉਂਕਿ ਆਪਣੇ ਕੋਲ ਦੋ, ਇੱਕ ਸੈੱਟ ਹੋਰ ਪਿਆ, ਟੋਟਲ ਦੋ ਸੈੱਟ ਹੈਗੇ ਨੇ। ਸੋ ਇਹ ਮੇਰੀ ਪਹਿਲੀ ਵੀਡੀਓ ਹੈ ਇਸ ਮਾਈਕਾਂ ਦੇ ਨਾਲ, D J I ਦੇ ਮਾਈਕਸ। ਆ ਵੇਖੋ ਦੂਜਾ ਇੱਧਰ ਪਿਆ। ਆਉਣ ਵਾਲੇ ਇੱਕ ਦੋ ਦਿਨਾਂ ਦੇ ਵਿੱਚ ਮੈਂ ਇਸ ਵਿਸ਼ੇ ਤੇ ਹੋਰ ਡਿਟੇਲ ਦੇ ਵਿੱਚ ਵੀਡੀਓ ਬਣਾਵਾਂਗਾ ਕਿ ਆਪਾਂ ਨਵਾਂ YouTube channel ਦੋ ਹਜ਼ਾਰ ਪੱਚੀ ਦੇ ਵਿੱਚ ਕਿਵੇਂ ਸ਼ੁਰੂ ਕਰ ਸਕਦੇ ਹਾਂ। ਸੋ ਇਹ ਸੀ ਕਹਾਣੀ ਮੇਰੇ ਮਾਈਕਾਂ ਦੀ। ਪਹਿਲਾਂ J B L ਦਾ ਉਹ ਲਿਆ ਤਾਰ ਵਾਲਾ ਮਾਈਕ, ਫਿਰ ਆ ਗ੍ਰੇਨੈਰੋ ਦੇ ਐਪਲ ਵਾਲੇ, ਯਾਨੀ ਕਿ ਜਿਹੜਾ ਹੁੰਦਾ ਕਨੈਕਟਰ ਉਹਦੇ, ਫਿਰ ਟਾਈਪ ਸੀ ਵਾਲੇ ਲਏ। ਇਹ ਦੋ ਵਾਰੀ ਲੈਣੇ ਪੈ ਗਏ, ਇੱਕ ਡੱਬੀ ਹੋਰ ਪਈ ਹੈ। ਤੇ ਇਸ ਕਰਕੇ ਹੁਣ ਆਪਣੇ ਕੋਲ ਇਹ ਵਾਲੇ ਆ ਗਏ ਨੇ ਤੇ ਰੱਬ ਭਲੀ ਕਰੇ। ਕੋਸ਼ਿਸ਼ ਮੇਰੀ ਹਮੇਸ਼ਾ ਰਹੇਗੀ ਕਿ ਮੈਂ ਚੰਗੀ ਤੇ ਐਜੂਕੇਸ਼ਨਲ ਵੀਡੀਓ ਹੀ ਤੁਹਾਡੇ ਤੱਕ ਲੈ ਕੇ ਆਵਾਂ, ਕਿਉਂਕਿ ਤੁਹਾਡਾ ਸਮਾਂ ਲੱਗਦਾ ਵੀਡੀਓ ਵੇਖਣ ਦੇ ਲਈ ਤੇ ਤੁਹਾਡਾ ਸਮਾਂ ਮੈਂ ਖਰਾਬ ਨਹੀਂ ਕਰਨਾ ਚਾਹੁੰਦਾ। ਵੀਡੀਓ ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ ਆਪਣੇ ਉਸ ਦੋਸਤ ਮਿੱਤਰ ਨਾਲ ਜਿਹੜਾ ਇਹੋ ਜਿਹਾ ਕੋਈ ਕੰਮ ਕਰਨਾ ਚਾਹੁੰਦਾ। ਬਹੁਤ ਬਹੁਤ ਮਿਹਰਬਾਨੀ ਜੀ।